ਲੋਕ ਸਭਾ ਚੋਣਾਂ ਨਜ਼ਦੀਕ ਨੇ, I N D I A ਗੱਠਜੋੜ ਦੀਆਂ ਚਰਚਾਵਾਂ ਹੁਣ ਹੋਣ ਲੱਗ ਗਈਆਂ ਨੇ, ਕਿਉਂਕਿ ਜਿਉਂ-ਜਿਉਂ ਤਰੀਕ ਨਜ਼ਦੀਕ ਆਈ ਜਾਂਦੀ ਹੈ, ਜਿਉਂ-ਜਿਉਂ ਉਹ ਵੇਲਾ ਨਜ਼ਦੀਕ ਆਈ ਜਾਂਦਾ ਜਦੋਂ ਚੋਣ ਸ਼ੁਰੂ ਹੋਵੇਗੀ, ਤਿਉਂ-ਤਿਉਂ ਹੀ ਸਰਗਰਮੀਆਂ ਵੱਧਦੀਆਂ ਜਾ ਰਹੀਆਂ ਨੇ, ਸਿਆਸੀ ਸਰਗਰਮੀਆਂ ਹਰ ਪਾਰਟੀ ਦੀਆਂ ਵੱਧਦੀਆਂ ਜਾ ਰਹੀਆਂ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕਰੀਏ I N D I A ਗੱਠਜੋੜ ਦੀਆਂ, ਤੇ I N D I A ਗੱਠਜੋੜ ਦੇ ਵੱਲੋਂ ਹੁਣ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਸਾਂਝੀ ਬੈਠਕ ਕੀਤੀ ਗਈ ਹੈ ਨਵੀਂ ਦਿੱਲੀ ਦੇ ਵਿੱਚ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸੀਨੀਅਰ ਲੀਡਰ ਮੌਜੂਦ ਸਨ। ਉਸ ਬੈਠਕ ਦੇ ਵਿੱਚ ਵੱਡਾ ਐਲਾਨ ਕਰ ਦਿੱਤਾ ਗਿਆ। ਸੀਟਾਂ ਦੀ ਵੰਡ ਨੂੰ ਲੈ ਕੇ ਸਮੀਖਿਆ ਕਰਕੇ ਤੇ ਐਲਾਨਨਾਮਾ ਪੇਸ਼ ਕਰ ਦਿੱਤਾ ਗਿਆ। ਇਸ ਦੇ ਵਿੱਚ ਪੰਜ ਰਾਜਾਂ ਦੀ ਗੱਲ ਕੀਤੀ ਗਈ ਹੈ। ਪੰਜ ਰਾਜਾਂ ਦੇ ਵਿੱਚ ਸਹਿਮਤੀ ਬਣ ਗਈ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਸਰਕਾਰ ਜਿਹੜੀ ਹੈ ਉਹ ਇੱਕ ਮਿੱਕ ਹੋ ਗਈ ਹੈ। ਯਾਨੀ ਕਿ ਸਾਫ਼ ਕਹਿ ਦਈਏ ਕਿ ਹੁਣ I N D I A ਗੱਠਜੋੜ ਦੇ ਅਧੀਨ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਹੈ ਉਹ ਚੋਣ ਲੜਨ ਲਈ ਤਿਆਰ ਹੈ ਔਰ ਸੀਟਾਂ ਕਿਸ ਤਰ੍ਹਾਂ ਵੰਡੀਆਂ ਜਾਣੀਆਂ ਨੇ, ਇਸ ਬਾਰੇ ਵੀ ਉਹਨਾਂ ਨੇ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਦਰਅਸਲ ਪੰਜ ਰਾਜ ਅਤੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਕਿਸ ਤਰ੍ਹਾਂ ਦਾ ਮਾਮਲਾ ਰਹੇਗਾ, ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਦਿੱਲੀ ਤੋਂ ਚਾਰ, ਗੁਜਰਾਤ ਤੋਂ ਦੋ ਤੇ ਹਰਿਆਣਾ ਤੋਂ ਇੱਕ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਈ ਹੈ, ਜਦਕਿ ਚੰਡੀਗੜ੍ਹ ਤੋਂ ਕਾਂਗਰਸ ਪਾਰਟੀ ਹੀ ਜਿਹੜੀ ਹੈ ਉਹ ਚੋਣ ਲੜੇਗੀ I N D I A ਗੱਠਜੋੜ ਦੇ ਅਧੀਨ। ਤੇ ਦੂਜੀ ਗੱਲ, ਗੋਆ ਤੋਂ ਆਮ ਆਦਮੀ ਪਾਰਟੀ ਦੇ ਦੋ ਚਿਹਰੇ ਜਿਹੜੇ ਨੇ ਦੋ ਸੀਟਾਂ ਦੇ ਉੱਤੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ, ਇਹ ਸਾਫ਼ ਕਹਿ ਦਿੱਤਾ ਗਿਆ ਆ। ਪੰਜ ਰਾਜ ਤੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਕਿਸ ਤਰ੍ਹਾਂ ਸੀਟਾਂ ਦੀ ਵੰਡ ਹੋਵੇਗੀ, ਇਸ ਬਾਰੇ ਚਰਚਾ ਜਿਹੜੀ ਹੈ ਉਹ ਸ਼ੁਰੂ ਕਰਕੇ ਤੇ ਐਲਾਨ ਕਰ ਦਿੱਤਾ ਗਿਆ। ਇੱਕ ਸਾਂਝੀ ਬੈਠਕ ਕੀਤੀ ਗਈ ਹੈ I N D I A ਗੱਠਜੋੜ ਦੇ ਅਧੀਨ ਅਤੇ ਉਸ ਬੈਠਕ ਦੇ ਵਿੱਚ ਵੱਡਾ ਐਲਾਨ ਕਰ ਦਿੱਤਾ ਗਿਆ। ਖੈਰ, ਹੁਣ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਪੰਜਾਬ ਵਰਗਾ ਇੱਕ ਇਹੋ ਜਿਹਾ ਰਾਜ ਜਿਸ ਦੇ ਵਿੱਚ ਇਹ ਗੱਠਜੋੜ ਮੁਮਕਿਨ ਨਹੀਂ ਹੋ ਸਕਿਆ, ਉਸ ਦੀ ਸਥਿਤੀ ਕੀ ਹੈ। ਉਸ ਦੇ ਵਿੱਚ ਅਜੇ ਵੀ ਇਹੀ ਐਲਾਨ ਹੈਗਾ ਆ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਆਪੋ ਆਪਣੇ ਤਰੀਕੇ ਦੇ ਨਾਲ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੋਂ ਚੋਣ ਲੜਨਗੇ, ਯਾਨੀ ਕਿ ਦੋਵੇਂ ਪਾਰਟੀਆਂ ਦੇ ਵਿੱਚ ਗੱਠਜੋੜ ਨਹੀਂ ਹੋਵੇਗਾ। I N D I A ਗੱਠਜੋੜ ਪੰਜਾਬ ਦੇ ਵਿੱਚ ਸਫਲ ਨਹੀਂ ਹੋ ਸਕੇਗਾ, ਇਸ ਬਾਰੇ ਸਾਫ਼ ਤੌਰ ਦੇ ਉੱਤੇ ਹੁਣ ਇਸ਼ਾਰੇ ਮਿਲਦੇ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਹੁਣ ਕਾਂਗਰਸ ਪਾਰਟੀ ਪੰਜਾਬ ਦੀ ਜਿਹੜੀ ਹੈਗੀ ਆ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਅਜੇ ਤੱਕ ਲੋਕ ਸਭਾ ਚੋਣਾਂ ਲੜਨਗੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਰਿਪੀਟ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੋਂ ਇਕੱਲੇ ਚੋਣ ਲੜੇਗੀ ਅਜੇ ਤੱਕ। ਫਿਲਹਾਲ ਇਸ ਬਾਰੇ ਅਜੇ ਤੱਕ ਪੰਜਾਬ ਦੇ ਹਾਲਾਤ ਵੱਖੋ ਵੱਖਰੇ ਨੇ। ਪੰਜਾਬ ਦੇ ਵਿੱਚ ਅੱਡ-ਅੱਡ ਚੋਣ ਲੜਨ ਦੇ ਲਈ ਤਿਆਰ ਨੇ ਦੋਵੇਂ ਪਾਰਟੀਆਂ, ਪਰ ਦੂਜੇ ਪਾਸੇ ਦਿੱਲੀ, ਗੁਜਰਾਤ, ਹਰਿਆਣਾ ਤੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਚੋਣ ਵੰਡ ਨੂੰ ਲੈ ਕੇ I N D I A ਗੱਠਜੋੜ ਅੱਗੇ ਵਧਦਾ ਨਜ਼ਰ ਆ ਰਿਹਾ। ਇਸ ਦੇ ਨਾਲ ਨਾਲ ਇਹ ਵੀ ਸਾਫ਼ ਕਹਿ ਦਿੱਤਾ ਗਿਆ ਇਸ ਮੀਟਿੰਗ ਦੇ ਵਿੱਚ ਕਿ ਇਸ ਗੱਠਜੋੜ ਦੇ ਅਧੀਨ ਭਾਜਪਾ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਕੀਤਾ ਜਾ ਸਕਦਾ ਆ। ਭਾਜਪਾ ਦੇ ਖਿਲਾਫ I N D I A ਗੱਠਜੋੜ ਕੀਤਾ ਗਿਆ ਆ, ਕੇਂਦਰ ਦੀ ਸਰਕਾਰ ਦੇ ਖਿਲਾਫ I N D I A ਗੱਠਜੋੜ ਤਿਆਰ ਕੀਤਾ ਗਿਆ। ਔਰ ਵੱਡਾ ਸਵਾਲ ਇਹ ਖੜਦਾ ਹੈ ਕਿ ਕੀ ਇਹ I N D I A ਗੱਠਜੋੜ ਭਾਜਪਾ ਨੂੰ ਹਰਾ ਸਕੇਗਾ? ਕੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਨਤੀਜਾ ਜਿਹੜਾ ਉਹ ਭਾਜਪਾ ਦੇ ਅਨੁਕੂਲ ਨਹੀਂ ਰਹੇਗਾ? I N D I A ਗੱਠਜੋੜ ਜੇ ਇਸ ਤਰ੍ਹਾਂ ਹੁੰਦਾ ਤੇ ਇਸ ਦੇ ਵਿੱਚ ਕੀ ਭੂਮਿਕਾ ਨਿਭਾਉਂਦਾ ਹੈ, ਇਹ ਜਾਣਨ ਵਾਲੀ ਗੱਲ ਹੈ। ਪਰ ਫਿਲਹਾਲ ਜੋ ਐਗਜ਼ਿਟ ਪੋਲਸ ਐਗਜ਼ਿਟ ਪੋਲ ਤੋਂ ਪਹਿਲਾਂ ਨਿਕਲ ਕੇ ਆਉਂਦੇ ਪਏ ਨੇ, ਉਹਨਾਂ ਦੇ ਵਿੱਚ ਤਾਂ ਇਹੀ ਖਦਸ਼ਾ ਨਜ਼ਰ ਆ ਰਿਹਾ ਕਿ ਇਸ ਵਾਰ ਵੀ ਕੇਂਦਰ ਸਰਕਾਰ ਜਿਹੜੀ ਹੈ ਉਹ ਭਾਜਪਾ ਦੀ ਹੀ ਬਣੇਗੀ। ਕਿਆਸ ਰਾਈਆਂ ਇਹੀ ਚੱਲਦੀਆਂ ਪਈਆਂ ਨੇ ਕਿ ਭਾਜਪਾ ਹੀ ਇਸ ਵਾਰ ਵੀ ਕੇਂਦਰ ਸਰਕਾਰ ਬਣਾਵੇਗੀ। ਖੈਰ, ਇਹਨਾਂ ਚਰਚਿਆਂ ਨੂੰ ਲੈ ਕੇ I N D I A ਗੱਠਜੋੜ ਜਿਹੜਾ ਆ ਉਹਨੇ ਜ਼ਰੂਰ ਇੱਕ ਪਾਸੇ ਤਿਆਰੀ ਖਿੱਚ ਲਈ ਹੈ। ਇੱਕ ਪਾਸੇ ਮੀਟਿੰਗ ਕਰਕੇ ਆਪਣੇ ਵੱਲੋਂ ਇਹ ਜ਼ਰੂਰ ਦੱਸ ਦਿੱਤਾ ਗਿਆ ਹੈ ਕਿ ਹੁਣ ਸੀਟ ਸ਼ੇਅਰਿੰਗ ਜਿਹੜੀ ਹੈ ਉਸ ਦਾ ਐਲਾਨ ਅਸੀਂ ਕਰ ਦੇਣ ਲੱਗੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਸ ਆਧਾਰ ਦੇ ਉੱਤੇ ਹੀ ਜਿਹੜੀਆਂ ਚੋਣਾਂ ਨੇ, ਲੋਕ ਸਭਾ ਚੋਣਾਂ ਨੇ, ਉਹ ਲੜੀਆਂ ਜਾਣਗੀਆਂ। ਦੁਬਾਰਾ ਦੱਸ ਦਿੰਦੇ ਹਾਂ, ਦਿੱਲੀ ਤੋਂ ਚਾਰ, ਗੁਜਰਾਤ ਤੋਂ ਦੋ, ਹਰਿਆਣਾ ਤੋਂ ਇੱਕ ਸੀਟ ਦੇ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਉਸ ਉੱਤੇ ਚੋਣ ਲੜੇਗੀ ਤੇ ਬਾਕੀ ਜਿਹੜੀ ਹੈ ਉਹ ਕਾਂਗਰਸ ਦੇ ਲੇਖੇ ਲੱਗਣਗੀਆਂ। ਦੂਜੇ ਪਾਸੇ ਗੋਆ ਦੇ ਵਿੱਚ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੜਨਗੇ ਤੇ ਨਾਲ ਦੀ ਨਾਲ ਚੰਡੀਗੜ੍ਹ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਜਿਹੜਾ ਆ ਉਹ ਚੋਣ ਲੜੇਗਾ। ਚੰਡੀਗੜ੍ਹ ਦੀ ਜਿਹੜੀ ਇੱਕ ਸੀਟ ਹੈਗੀ ਹੈ ਉੱਥੋਂ ਕਾਂਗਰਸ ਦਾ ਉਮੀਦਵਾਰ ਜਿਹੜਾ ਆ ਉਹ ਚੋਣ ਲੜੇਗਾ, ਲੋਕ ਸਭਾ ਚੋਣ ਲੜੇਗਾ। ਇਹ ਸੀਟ ਸ਼ੇਅਰਿੰਗ ਐਲਾਨ ਦਿੱਤੀ ਗਈ ਹੈ, ਜਦਕਿ ਦੂਜੇ ਪਾਸੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਅਜੇ ਵੀ ਟਕਰਾਰ ਵਾਲੇ ਹੈਗੇ ਨੇ, ਅਜੇ ਵੀ ਟਕਰਾਰ ਵਾਲੇ ਹਾਲਾਤ ਨੇ ਔਰ ਸਾਫ਼ ਤੌਰ ਦੇ ਉੱਤੇ ਪ੍ਰਮਾਣ ਦੇ ਦਿੱਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਅੱਡ-ਅੱਡ ਹੀ ਚੋਣਾਂ ਜਿਹੜੀਆਂ ਨੇ ਉਹ ਲੜੀਆਂ ਜਾਣਗੀਆਂ। ਖੈਰ, ਚੋਣ ਆਉਣ ਤੱਕ ਹੋਰ ਕਿਸ ਤਰ੍ਹਾਂ ਦੇ ਐਲਾਨ ਹੋ ਜਾਂਦੇ ਨੇ ਇਹ ਅਜੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.